ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਅਭੀ ਤੁਹਾਡੇ ਨਾਲ। ਸੋ ਅੱਜ ਦਿਖਾ ਰਿਹਾ ਤੁਹਾਨੂੰ, ਦੇਖ ਸਕਦੇ ਹੋ ਮੇਰੇ ਪਿੱਛੇ ਕੀ ਪੰਡਾਲ ਸਜਿਆ ਹੋਇਆ ਹੈ ਤੇ BJP ਯਾਨੀ ਕਿ ਭਾਜਪਾ ਦੇ ਝੰਡੇ ਤੁਹਾਨੂੰ ਦਿਖ ਰਹੇ ਨੇ। ਇਸ ਸਮੇਂ ਅਸੀਂ Gurdaspur ਦੇ ਵਿੱਚ ਹਾਂ ਜੀ। Gurdaspur ਜਿੱਥੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਦੌਰਾ ਕਰ ਰਹੇ ਨੇ, ਪਟਿਆਲਾ, ਜਲੰਧਰ, Gurdaspur ਤੇ ਜਿੱਥੇ ਕਿ ਹੁਣ Gurdaspur ਦੇ ਵਿੱਚ ਪਹੁੰਚਣਾ, ਉੱਥੇ ਤਿਆਰੀ ਤੁਹਾਨੂੰ ਦਿਖਾ ਰਿਹਾ, ਦੇਖ ਸਕਦੇ ਹੋ। ਹਾਲਾਂਕਿ ਫੋਰਸਿਸ ਲੱਗੀਆਂ ਹੋਈਆਂ ਨੇ, ਕਿਉਂਕਿ ਜਦੋਂ ਪਹਿਲਾਂ ਚੰਨੀ ਸਰਕਾਰ ਦੇ ਸਮੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਉਣਾ ਸੀਗਾ ਉਹਨਾਂ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦਾ ਕਾਫਲਾ ਜਿਹੜਾ ਸੀਗਾ ਉਹ ਰਸਤੇ 'ਚ ਰੁਕ ਗਿਆ ਸੀਗਾ, ਕਿਉਂਕਿ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਰਸਤਾ ਜਿਹੜਾ ਉਹ ਰੋਕਿਆ ਗਿਆ ਸੀਗਾ। ਲੇਕਿਨ ਉਸ ਦੇ ਚੱਲਦੇ ਇਸ ਵਾਰ ਫੋਰਸਿਸ ਬਹੁਤ ਲੱਗੀਆਂ ਹੋਈਆਂ ਨੇ, ਸੁਰੱਖਿਆ ਕਰਮੀ ਜਿਹੜੇ ਨੇ ਉਹ ਪੂਰੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੋਇਆ ਕਿ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਘਟਨਾ ਨਾ ਵਾਪਰ ਸਕੇ। ਇੱਧਰ ਵੀ ਤੁਹਾਨੂੰ ਦਿਖਾ ਰਹੇ, ਇੱਕ ਵਾਰੀ ਦਿਖਾ ਰਹੇ ਜੀ ਕਿ ਜਿੱਥੋਂ ਐਂਟਰੀਜ਼ ਹੋਣੀਆਂ ਨੇ ਉੱਥੋਂ ਹਰ ਇੱਕ ਤਰੀਕੇ ਦੀ ਤੁਹਾਨੂੰ ਕਿੱਥੋਂ ਕਿੱਥੋਂ ਐਂਟਰੀਆਂ ਹੋਣੀਆਂ ਨੇ, ਪੂਰੀ ਸੁਰੱਖਿਆ ਦਾ ਜਿਹੜਾ ਪੂਰਾ ਕੜਾ ਪ੍ਰਬੰਧ ਕੀਤਾ ਹੋਇਆ। ਪੰਜਾਬ ਪੁਲਿਸ ਦੇ ਨਾਲ ਨਾਲ ਮਿਲਟਰੀ ਫੋਰਸਿਸ ਨੇ, CRPF ਨੇ, ਕਮਾਂਡੋ ਨੇ, ਸਾਰੇ ਪਹੁੰਚੇ ਹੋਏ ਨੇ। ਹਾਲਾਂਕਿ ਅੱਜ ਤਿਆਰੀਆਂ ਚੱਲ ਰਹੀਆਂ ਨੇ। ਸੋ ਕੱਲ੍ਹ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿ Gurdaspur ਪਹੁੰਚਣਗੇ। ਸੋ ਤਿਆਰੀਆਂ ਲਗਾਤਾਰ ਚੱਲ ਰਹੀਆਂ ਨੇ, ਕਿਉਂਕਿ ਜੇਕਰ ਗੱਲ ਕਰ ਲਈਏ ਕੁਝ ਸਮਾਂ ਪਿੱਛੇ ਜਾ ਕੇ, ਕਿਉਂਕਿ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀਗੀਆਂ ਉਦੋਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਦੌਰਾ ਪੰਜਾਬ ਦਾ ਸੀਗਾ, ਤਾਂ ਉਦੋਂ ਇਹੋ ਜਿਹਾ ਕੁਝ ਹੋ ਗਿਆ ਸੀਗਾ ਕਿ ਉਹਨਾਂ ਦਾ ਜਿਹੜਾ ਕਾਫਲਾ ਸੀਗਾ ਉਹ ਸੜਕ 'ਤੇ ਰੁਕ ਗਿਆ ਸੀਗਾ, ਉਸ ਪੁਲ 'ਤੇ ਰੁਕਿਆ ਰਿਹਾ। ਉਸ ਤੋਂ ਬਾਅਦ ਕਾਫੀ ਵਿਵਾਦ ਵੀ ਹੋਇਆ ਤੇ ਉਸ ਸਮੇਂ ਦੇ ਜੋ ਉਸ ਸਮੇਂ ਮੌਕੇ ਦੇ ਮੁੱਖ ਮੰਤਰੀ ਸੀਗੇ ਪੰਜਾਬ ਦੇ ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਉੱਪਰ ਵੀ ਕਾਰਵਾਈ ਕਰਨ ਨੂੰ ਵੀ ਕਿਹਾ ਗਿਆ ਸੀਗਾ। ਲੇਕਿਨ ਉੱਥੇ ਹੀ ਹੁਣ ਪੰਜਾਬ ਦੇ ਵਿੱਚ ਹਾਲਾਂਕਿ ਅੱਜ ਪਟਿਆਲਾ, ਕਿਉਂਕਿ ਜਦੋਂ ਤੋਂ ਪ੍ਰਧਾਨ ਮੰਤਰੀ ਬਣੇ ਨੇ ਪਟਿਆਲਾ ਪਹਿਲੀ ਵਾਰ ਪਹੁੰਚਣਗੇ, ਉਸ ਤੋਂ ਬਾਅਦ ਜਲੰਧਰ ਹੋ ਗਿਆ ਤੇ Gurdaspur ਦੇ ਵਿੱਚ ਤਿਆਰੀ ਤੁਹਾਨੂੰ ਦਿਖਾ ਰਿਹਾ, ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਨੇ। ਸੋ ਕੱਲ੍ਹ ਇੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚਣਗੇ, ਲੋਕਾਂ ਦੇ ਬੈਠਣ ਦਾ ਪੂਰਾ ਪ੍ਰਬੰਧ ਹੈ ਜੀ, ਸਭ ਕੁਝ ਚੱਲ ਰਿਹਾ, ਦੇਖ ਸਕਦੇ ਹੋ, ਜਿੱਥੇ ਕਿ ਪੂਰਾ ਪੰਡਾਲ ਲੱਗਿਆ ਹੋਇਆ, ਝੰਡੇ ਲੱਗੇ ਹੋਏ ਨੇ, ਕੁਰਸੀਆਂ ਲੱਗੀਆਂ ਹੋਈਆਂ ਨੇ। ਹਾਲਾਂਕਿ ਸਟੇਜ ਦੇ ਕੋਲ ਵੀ ਪੂਰੀ ਸੁਰੱਖਿਆ ਹੈ, ਪੈਰਾਮਿਲਟਰੀ ਫੋਰਸਿਸ ਹੋ ਗਈਆਂ ਨੇ, ਪੰਜਾਬ ਪੁਲਿਸ ਹੋ ਗਈ ਹੈ, ਮਿਲਟਰੀ ਫੋਰਸਿਸ ਹੋ ਗਈਆਂ ਨੇ, ਕਮਾਂਡੋਜ਼, ਹਰ ਕੋਈ ਪਹੁੰਚਿਆ। ਦਿਖਾ ਸਕਦੇ ਤੁਹਾਨੂੰ ਇੱਥੇ ਆਸ-ਪਾਸ ਦਿਖਾ ਵੀ ਦੇਖ ਸਕਦੇ ਹੋ, ਤੁਸੀਂ ਨੋਟ ਕਰ ਸਕਦੇ ਹੋ ਕਿ ਹਰ ਇੱਕ ਤਰ੍ਹਾਂ ਦੀ ਫੋਰਸਿਸ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇੱਥੇ ਘਟਨਾ ਜਾਂ ਕਹਿ ਲਓ ਕਿ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਨਾ ਵਾਪਰ ਸਕੇ। ਸੁਰੱਖਿਆ ਦਾ ਪ੍ਰਬੰਧ ਪੂਰਾ ਹੈ, ਐਂਟਰੈਂਸ ਦੇ ਉੱਪਰ ਪੂਰੀ ਚੈਕਿੰਗ ਲੱਗੀ ਹੋਈ ਹੈ ਕਿ ਤਾਂ ਕਿ ਕੁਝ ਵੀ ਨਾ ਹੋ ਸਕੇ। ਕਹਿ ਲਓ ਕਿ ਇੱਕ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿੱਥੇ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਉਣਾ ਹੈ, ਉੱਥੇ ਹੀ ਲੋਕਾਂ ਦਾ, ਜਿੱਥੇ ਕਿ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਨੇ, ਉਸ ਤੋਂ ਬਾਅਦ 4 ਜੂਨ ਨੂੰ ਸਾਡੇ ਕੋਲ ਰਿਜ਼ਲਟ ਆ ਜਾਏਗਾ ਕਿ ਆਖਿਰਕਾਰ ਕਿਸ ਤਰੀਕੇ ਨਾਲ ਲੋਕਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ। ਸੋ ਇਸ ਸਮੇਂ Gurdaspur ਪਹੁੰਚੇ ਹੋਏ ਆ, ਦੇਖ ਸਕਦੇ ਹੋ ਪਿੱਛੇ ਪੰਡਾਲ ਸਜਿਆ ਹੋਇਆ ਹੈ, ਲੋਕਾਂ ਨੇ ਕੱਲ੍ਹ ਪਹੁੰਚ ਜਾਣਾ ਇੱਥੇ। ਜਿੰਨੇ ਵੀ ਲੋਕ ਨੇ ਜਾਂ ਜਿੰਨੇ ਵੀ ਭਾਜਪਾ ਸਰਕਾਰ ਨਾਲ ਜੁੜੇ ਹੋਏ ਨੇ ਜਾਂ ਭਾਜਪਾ ਨੂੰ ਚਾਹੁੰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਭਾਜਪਾ ਸਰਕਾਰ ਨੂੰ ਕਿਵੇਂ ਅਸੀਂ ਪੰਜਾਬ ਵਿੱਚ ਲਿਆਉਣਾ ਕਿ ਨਹੀਂ, ਆਖਿਰਕਾਰ ਤੁਸੀਂ ਵੀ ਲੋਕ ਕਮੈਂਟ ਜ਼ਰੂਰ ਕਰਕੇ ਦੱਸੋ ਜੀ ਕਿ ਆਖਿਰਕਾਰ ਤੁਹਾਡਾ ਕੀ ਵਿਚਾਰ ਹੈ, ਤੁਹਾਨੂੰ ਕੀ ਲੱਗਦਾ ਕਿ ਕਿਹੜੀ ਸਰਕਾਰ ਨੂੰ ਸਾਨੂੰ ਤੁਹਾਨੂੰ ਸਪੋਰਟ ਕਰਨਾ ਚਾਹੁੰਦੇ ਜੀ, ਦੱਸਣਾ ਚਾਹੁੰਦੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।